ਵੀ ਹੇਮਰਾਜ ਜੀ ਗਰਲ ਐਮਸੀ, ਉਹ ਉਹਦੇ ਫਾਊਂਡਰ ਨੇ। ਉਹਨਾਂ ਦੀ ਸਮੁੱਚੀ ਟੀਮ ਦਾ ਮੈਂ ਪ੍ਰਿੰਸੀਪਲ ਮੈਮ ਕਨੀਓ, ਸਮੁੱਚੇ ਸਟਾਫ ਕਨੀਓ ਜੀ ਆਇਆਂ ਦਾ। ਜ਼ੋਰਦਾਰ ਤਾਲੀਆਂ ਨਾਲ ਆਪਾਂ ਇਸ ਸਮੁੱਚੀ ਟੀਮ ਦਾ ਇੱਕ ਵਾਰ ਸਵਾਗਤ ਕਰਾਂਗੇ। ਸੋ ਬੇਟਾ ਅਹ,
ਜੀ, ਜਿਹੜੀ ਤੁਹਾਡੀ ਮਿੱਟੀ ਫਾਊਂਡੇਸ਼ਨ ਹੈ, ਇਹਨੇ ਅੱਜ ਕੁੜੀਆਂ ਨੂੰ ਕਿੱਟਾਂ ਵੰਡੀਆਂ, ਇਹਦਾ ਕੀ ਮਕਸਦ ਹੈ?
ਇਹ ਸਾਡਾ ਪੀਰੀਅਡ ਤੇ ਪੈਡ ਦੇ ਪ੍ਰਤੀ ਸਮਾਜ ਦੇ ਵਿੱਚ ਜਾਗਰੂਕਤਾ ਲੈ ਕੇ ਆਉਣਾ ਸਾਡਾ ਮਕਸਦ ਆ। ਅਸੀਂ ਪਿਛਲੇ ਛੇ ਮਹੀਨਿਆਂ ਤੋਂ ਮਿੱਟੀ ਫਾਊਂਡੇਸ਼ਨ ਇਸ ਜਿਹੜੀ ਐਨ ਜੀ ਓ ਬਣਾਈ ਆ, ਉਹਦੇ ਵਿੱਚ ਇਸ ਉੱਪਰ ਕੰਮ ਕਰ ਰਹੇ ਆ। ਉਸੇ ਮੁਹਿੰਮ ਦੇ ਤਹਿਤ ਅੱਜ ਅਸੀਂ ਸੀਨੀਅਰ ਸੈਕੰਡਰੀ ਸਕੂਲ ਕੰਨਿਆ ਬਰਨਾਲਾ ਦੇ ਵਿੱਚ ਅੱਜ ਅਸੀਂ ਇੱਕ ਹਜ਼ਾਰ ਕੁੜੀ ਲਗਭਗ ਅਡੋਪਟ ਕੀਤੀ ਆ, ਜਿਨ੍ਹਾਂ ਨੂੰ ਅਸੀਂ ਆਉਣ ਵਾਲੇ ਪੰਜ ਸਾਲਾਂ ਲਈ ਪੈਡ, ਟੁੱਥਬੁਰਸ਼, ਪੇਸਟ ਵਗੈਰਾ ਸਪਲਾਈ ਕਰਾਂਗੇ, ਤਾਂ ਕਰਕੇ ਤੰਦਰੁਸਤ ਰਹਿਣ, ਇਹ ਬਿਮਾਰੀਆਂ ਤੋਂ ਰਹਿਤ ਰਹਿਣ, ਜਿਹੜਾ ਕਿ ਕੱਪੜੇ ਵਰਤਣ ਨਾਲ ਬਿਮਾਰੀਆਂ ਲੱਗ ਜਾਂਦੀਆਂ, ਜਿਵੇਂ ਬਾਥਰੂਮ ਦੀ ਇਨਫੈਕਸ਼ਨ ਹੋ ਜਾਂਦੀ ਹੈ, ਖਾਜ ਹੋ ਜਾਂਦੀ ਹੈ, ਲਕੋਰੀਆ ਹੋ ਜਾਂਦਾ। ਵੀ ਸਾਡਾ ਇੱਕੋ ਮਕਸਦ ਆ, ਜਿਹੜੀਆਂ ਸਾਡੀਆਂ ਧੀਆਂ ਨੇ, ਆਉਣ ਵਾਲੀ ਸਾਡੀ ਜਨਰੇਸ਼ਨ ਆ, ਉਹਨਾਂ ਨੂੰ ਇਹ ਬਿਮਾਰੀਆਂ ਤੋਂ ਮੁਕਤ ਕਰਨਾ ਗਾ, ਇਹ ਬਿਮਾਰੀਆਂ ਉਹਨਾਂ ਨੂੰ ਲੱਗਣ ਹੀ ਨਾ। ਉਸ ਮੁਹਿੰਮ ਤਹਿਤ ਅੱਜ ਅਸੀਂ ਸਰਕਾਰੀ ਕੰਨਿਆ ਹਾਈ ਸਕੂਲ ਬਰਨਾਲਾ ਜੰਡਾਂਵਾਲਾ ਰੋਡ ਵਿਖੇ ਹਾਜ਼ਰ ਹੋਏ ਆ, ਜਿੱਥੇ ਅਸੀਂ ਅੱਜ ਆਪਦੀਆਂ ਕੁੜੀਆਂ ਨਾਲ, ਧੀਆਂ ਨਾਲ ਗੱਲਬਾਤ ਵੀ ਸਾਂਝੀ ਕੀਤੀ ਹੈ। ਸਾਡੀ ਡਾਕਟਰ ਕਵਿਤਾ ਸਹਾਰਨ ਵੀ ਆਏ ਸੀ ਫਾਜ਼ਿਲਕਾ ਤੋਂ, ਜਿਹੜੀ ਜਿਹੜੀ ਅਕਸਰ ਉਹਨਾਂ ਨੇ ਇਹਦੇ ਉੱਪਰ ਪੀ ਐਚ ਡੀ ਕੀਤੀ ਹੋਈ ਹੈ ਪੀਰੀਅਡ ਦੇ ਪੈਡ ਦੇ ਉੱਪਰ। ਉਹਨਾਂ ਨੇ ਆਪਦੀਆਂ ਬਹੁਮੁੱਲਿਆ ਨੌਲੇਜ ਨਾਲ ਜਿਹੜੇ ਬਹੁਮੁੱਲਿਆ ਗੱਲਾਂ ਨੇ ਕੁੜੀਆਂ ਨਾਲ ਸਾਂਝੀਆਂ ਕੀਤੀਆਂ ਨੇ। ਮੈਂ ਉਮੀਦ ਕਰਦਾ ਇਹ ਇਹ ਸਕੂਲ ਦੀਆਂ ਕੁੜੀਆਂ ਜਿੰਨੀਆਂ ਵੀ ਅੱਜ ਉਰੇ ਹੈਗੀਆਂ, ਹਜ਼ਾਰ ਕੁੜੀਆਂ ਲਗਭਗ, ਇਹਨਾਂ ਗੱਲਾਂ ਤੋਂ ਜ਼ਰੂਰ ਲਾਭ ਉਠਾਉਣਗੀਆਂ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਬਦਲਾਅ ਆਊ।